ਮਾਰੂ ਮਹੱਲਾ ਤੀਜਾ। ਜੋ ਆਇਆ ਸੋ ਸਭ ਕੋ ਜਾਸੀ।
ਜੋ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਸਾਧ ਸੰਗਤ ਜੀ, ਸਭ ਕੋਈ ਸਰੀਰ ਕਰਕੇ ਅੰਤ ਨੂੰ ਚਲਿਆ ਜਾਵੇਗਾ।
ਦੂਜੈ ਭਾਏ ਬਾਧਾ ਜਮ ਫਾਸੀ।
ਜਿਨ੍ਹਾਂ ਦੇ ਅੰਦਰ ਦ્વੈਤ ਭਾਵ ਹੈ, ਉਹ ਇੱਥੇ ਵੀ ਮਾਇਆ ਦੇ ਮੋਹ 'ਚ ਬੱਧਾ ਹੋਇਆ ਹੈ, ਅੰਤ ਨੂੰ ਵੀ ਜਮ ਦੀ ਫਾਹੀ ਉਸ ਨੂੰ ਪਵੇਗੀ।
ਸਤਿਗੁਰ ਰਾਖੇ ਸੇ ਜਨ ਉਬਰੇ।
ਜਿਨ੍ਹਾਂ ਦੇ ਸਤਿਗੁਰੂ ਮਹਾਰਾਜ ਸਾਹਿਬ ਰਾਖੇ ਹੋਏ ਹੈ, ਉਹ ਇੱਥੇ ਮਾਇਆ ਦੇ ਬੰਧਨਾਂ ਤੋਂ ਵੀ ਬਚ ਗਏ ਹੈ, ਅੱਗੇ ਕਾਲ ਦੇ ਬੰਧਨਾਂ ਤੋਂ ਵੀ ਬਚ ਗਏ, ਉੱਭਰ ਗਏ ਹਨ।
ਸਾਚੇ ਸਾਚ ਸਮਾਈ ਹੈ।
ਸੱਚੇ ਨਾਮ ਜਪਣ ਵਾਲਿਆਂ ਦੀ ਸੱਚ ਸਰੂਪ ਵਿੱਚ ਸਮਾਈ ਮਿਲਾਪ ਹੋਇਆ ਹੈ ਪਿਆਰੇ।
ਆਪੇ ਕਰਤਾ ਕਰ ਕਰ ਵੇਖੈ।
ਆਪ ਹੀ ਕਰਤਾ ਹੈ ਸਾਰੇ ਜਗਤ ਦਾ, ਕਰਕੇ ਉਤਪਤੀ ਕਰਕੇ ਪਾਲਣਾ, ਸਾਰਿਆਂ ਦੀਆਂ ਕਰਤੂਤਾਂ ਨੂੰ ਵੇਖ ਰਿਹਾ ਹੈ।
ਜਿਸਨੂੰ ਨਜ਼ਰ ਕਰੇ ਸੋਈ ਜਨ ਲੇਖੈ।
ਜਿਸ ਨੂੰ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਆ, ਉਹ ਜਨ ਲੇਖੇ 'ਚ ਪੈਂਦਾ, ਪ੍ਰਵਾਨਗੀ 'ਚ ਪੈਂਦਾ ਹੈ, ਉਹੀ ਲੇਖਾ ਲਖਦਾ ਹੈ ਉਸ ਪਰਮੇਸ਼ਰ ਦੇ ਤਾਈਂ।
ਗੁਰਮੁਖ ਗਿਆਨ ਤਿਸ ਸਭ ਕਿਛ ਸੂਝੈ।
ਜਿਨ੍ਹਾਂ ਗੁਰਮੁਖਾਂ ਨੂੰ ਮਹਾਰਾਜ ਦੀ ਰਜ਼ਾ ਦਾ ਗਿਆਨ ਆਪ ਨਹੀਂ ਹੰਗਤਾ ਕਰਕੇ ਬਣਦੇ, ਸਭ ਕੁਝ ਵਾਹਿਗੁਰੂ ਨੂੰ ਜਾਣਦੇ ਹੈ। ਇਹ ਗੁਰਮੁਖਾਂ ਦਾ ਗਿਆਨ ਹੈ ਤੇ ਸਭ ਕੁਝ ਸੂਝੈ। ਗੁਰੂਆਂ ਮੁਖੀਆਂ ਦੁਆਰਾ ਜਿਨ੍ਹਾਂ ਨੂੰ ਗਿਆਨ ਹੋਇਆ ਹੈ, ਉਹਨਾਂ ਨੂੰ ਸਭ ਕੁਝ ਬ੍ਰਹਮੀ ਸੂਝੈ ਦਿਸ ਆਉਂਦਾ ਹੈ।
ਅਗਿਆਨੀ ਅੰਧ ਕਮਾਈ ਹੈ।
ਜਿਹੜੇ ਅਗਿਆਨੀ ਪੁਰਖ ਹੈ, ਉਹ ਅਗਿਆਨਤਾਈ ਦੀ ਕਮਾਈ ਕਰਕੇ ਅੰਧੇ ਹੋ ਰਹੇ ਹਨ। ਹੇ ਪਿਆਰੇ,
ਮਨਮੁਖ ਸਹਸਾ ਬੂਝ ਨਾ ਪਾਈ।
ਮਨੁੱਖ ਦੇ ਅੰਦਰ ਸੰਸਾ ਬਣਿਆ ਰਹਿੰਦਾ ਹੈ, ਆਪਦੀਆਂ ਦਲੀਲ ਬਾਜ਼ੀਆਂ ਤੇ ਵੀ ਸ਼ੰਕਾ ਕਰਦਾ ਰਹਿੰਦਾ ਹੈ। ਸਤਿਗੁਰਾਂ ਦੇ ਬਚਨਾਂ ਤੇ ਤਾਂ ਕੀ ਇਸ ਨੂੰ ਯਕੀਨ ਕਰਨਾ ਸੀ। ਇਉਂ ਮਨੁੱਖਾਂ ਨੂੰ ਸੰਸਾ ਪ੍ਰਮਾਣ ਪ੍ਰਮੇਹ ਪਰਜੇ ਆਰਕ ਬਣਿਆ ਰਹਿੰਦਾ ਹੈ ਅਤੇ ਬੂਝ ਨਾ ਪਾਈ, ਸਿੱਖਿਆ ਨਹੀਂ ਉਹਨੂੰ ਪ੍ਰਾਪਤ ਕੀਤੀ ਹੈ।
ਮਰ ਮਰ ਜੰਮੈ ਜਨਮ ਗਵਾਈ।
ਮਰ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਵਾਸਨਾ ਦੇ ਜਮਾਏ ਜੰਮਦੇ ਰਹਿੰਦੇ ਹਨ ਅਤੇ ਜਨਮ ਧਾਰ ਕੇ ਕੋਈ ਲਾਭ ਨਹੀਂ ਖੜਦੇ, ਜਨਮ ਨੂੰ ਵੀ ਵਿਅਰਥ ਹੀ ਗਵਾਈ ਜਾਂਦੇ ਹਨ।
ਜਨਮ ਗਵਾਈ। ਗੁਰਮੁਖ ਨਾਮ ਰਤੇ ਸੁਖ ਪਾਇਆ।
ਜਿਹੜੇ ਗੁਰਮੁਖ ਮਹਾਰਾਜ ਦੇ ਅੰਮ੍ਰਿਤ ਨਾਮ 'ਚ ਰਤੇ ਹੋਏ ਹੈ, ਉਹਨਾਂ ਨੇ ਸੁਖ ਸਰੂਪ ਨੂੰ ਪਾ ਲਿਆ ਹੈ।
ਸਹਜੇ ਸਾਚ ਸਮਾਈ ਹੈ।
ਸੁਤੇ ਸੁਤ ਸੱਚ ਸਰੂਪ 'ਚ ਉਹਨਾਂ ਦੀ ਸਮਾਈ ਮਿਲਾਪ ਹੋਇਆ ਹੈ ਪਿਆਰੇ।
ਤੰਦੈ ਧਾਵਤ ਮਨ ਭਇਆ ਮਨੂਰਾ।
ਜਿਹੜਾ ਦੁਨੀਆ ਦੇ ਧੰਦਿਆਂ 'ਚ, ਮਾਇਆ ਦੇ ਧੰਦਿਆਂ 'ਚ ਮਨ ਦੌੜਦਾ ਰਹਿੰਦਾ ਹੈ, ਉਹ ਮਨ ਸਾਧ ਸੰਗਤ ਜੀ ਲੋਹੇ ਦੀ ਮੈਲ ਵਰਗਾ ਮਨੂਰ ਬੜਾ ਭਾਰੀ ਹੋ ਜਾਂਦਾ ਹੈ ਪਾਪਾਂ ਕਰਕੇ।
ਫਿਰ ਹੋਵੈ ਕੰਚਨ ਭੇਟੈ ਗੁਰ ਪੂਰਾ।
ਅੱਠ ਧਾਤਾਂ ਨੂੰ ਪਾਰਸ ਸੋਨਾ ਜ਼ਰੂਰ ਕਰ ਦਿੰਦਾ ਹੈ, ਪਰ ਮਨੂਰ ਨੂੰ ਲੋਹੇ ਦੇ ਨੂੰ ਉਹ ਸੋਨਾ ਨਹੀਂ ਬਣਾ ਸਕਦਾ। ਇਹ ਸਾਧ ਸੰਗਤ ਜੀ ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤੋ ਦੇਵੈ ਤਉ ਨਾਨਕ ਤ੍ਰਿਸ਼ਟ ਦੇਹਾ। ਹਜ਼ੂਰ ਫਰਮਾਉਂਦੇ ਹਨ,
ਫਿਰ ਹੋਵੈ ਕੰਚਨ ਭੇਟੈ ਗੁਰ ਪੂਰਾ।
ਜੇ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਗੁਰੂ ਅੰਗਦ ਸਾਹਿਬ ਫਰਮਾਉਂਦੇ ਹਨ, ਗੁਰੂ ਅਮਰਦਾਸ ਜੀ ਮਿਲ ਜਾਣ, ਫਿਰ ਇਹ ਸੋਨਾ ਸੁੱਧ ਬ੍ਰਹਮ ਦਾ ਰੂਪ ਹੋ ਸਕਦਾ ਹੈ, ਜਿਹੜਾ ਪਾਪਾਂ ਦਾ ਭਾਰਿਆ ਭਰਿਆ ਹੋਇਆ ਲੋਹੇ ਦੀ ਮੈਲ ਦੀ ਨਿਆਈਂ ਹੋ ਰਿਹਾ ਹੈ।
ਆਪੇ ਬਖਸ਼ ਲਏ ਸੁਖ ਪਾਏ।
ਜਿਨ੍ਹਾਂ ਨੂੰ ਸਤਿਗੁਰੂ ਜੀ ਆਪ ਬਖਸ਼ ਲੈਂਦੇ ਹੈ, ਉਹ ਸੁਖ ਸਰੂਪ ਨੂੰ ਪਾਉਂਦੇ ਹਨ।
ਪੂਰੈ ਸ਼ਬਦ ਮਿਲਾਈ ਹੈ।
ਇਹ ਪੂਰਿਆਂ ਗੁਰਾਂ ਕਰਕੇ ਸ਼ਬਦ ਦੀ ਪ੍ਰਾਪਤੀ ਹੁੰਦੀ ਹੈ, ਸ਼ਬਦ ਕਰਕੇ ਵਾਹਿਗੁਰੂ ਦੇ ਨਾਲ ਮਿਲਾਈ ਹੈ, ਪਰ ਗੁਰੂ ਸਾਹਿਬ ਮਿਲਾ ਦਿੰਦੇ ਹਨ। ਹੇ ਪਿਆਰੇ,
ਦੁਰਮਤ ਝੂਠੀ ਬੁਰੀ ਬੁਰਿਆਰ।
ਜਿਹੜੀ ਖੋਟੀ ਮੱਤ ਹੈ, ਸ਼ਰਾਬਾਂ ਪੀਣੀਆਂ, ਗੰਦੇ ਸਿਨੇਮੇ ਦੇਖਣੇ ਅਤੇ ਭੈੜੇ ਆਚਾਰਾਂ ਵਿੱਚ ਲੱਗੇ ਰਹਿਣਾ, ਕੁਸੰਗ ਜੁੜੇ ਰਹਿਣਾ, ਇਹ ਖੋਟੀ ਮੱਤ ਹੈ ਜਿਹੜੀ ਮਨ ਰੇ ਕੌਣ ਕੁਮੱਤ ਹੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ। ਪਰਾਏ ਘਰਾਂ ਨੂੰ ਤੱਕਣਾ, ਇਹ ਜਿਹੜੀ ਖੋਟੀ ਮੱਤ ਹੈ ਇਹ ਝੂਠੀ ਹੈ, ਇਸ ਵਿੱਚ ਜਿਹੜੀ ਸ੍ਰਿਸ਼ਟੀ ਲੱਗੀ ਹੋਈ ਹੈ।
ਬੁਰੀ ਬੁਰਿਆਰ।
ਬੁਰਿਆਰ ਜਿਹੜੀ ਕੁਸੰਗਤ ਹੈ ਉਹਦੇ ਕਰਕੇ ਬੁਰੀ ਹੋ ਰਹੀ ਸਾਰਿਆਂ ਜੀਆਂ ਦੀ ਬਿਰਤੀ ਜਿਹੜੀ ਹੈ। ਬੁਰਿਆਰ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹਨਾਂ ਕਰਕੇ ਬੁਰੀ ਹੋ ਰਹੀ ਹੈ। ਕੁਬੁੱਧ ਡੂਮਣੀ, ਕੁਦਇਆ ਕਸੈਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ, ਇਉਂ ਬੁਰਿਆਰ ਪੁਰਖਾਂ ਦੀ ਕੁਸੰਗੀਆਂ ਦੀ ਕੁਸੰਗਤ ਕਰਕੇ ਬੁਰੀ ਹੋ ਰਹੀ ਹੈ ਸਾਡੀ ਸੁਰਤ ਜਿਹੜੀ ਹੈ।
ਔਗਣਿਆਰੀ ਔਗਣਿਆਰ।
ਰਾਤ ਦਿਨ ਸਾਧ ਸੰਗਤ ਜੀ ਔਗਣਾਂ ਵਾਲਿਆਂ ਦੀ ਜਿਹੜੀ ਬਿਰਤੀ ਹੈ ਉਹ ਔਗਣਿਆਰਾਂ ਨੂੰ ਹੀ ਸਾਰਿਆਂ ਨੂੰ ਪਸੰਦ ਹੁੰਦੇ। ਜਿਹਾ ਜਿਹਾ ਕੋਈ ਆਦਮੀ ਹੁੰਦਾ ਹੈ ਉਹੋ ਜਿਹੇ ਪੁਰਖਾਂ ਦੀ ਕੁਸੰਗਤ 'ਚ ਖੁਸ਼ ਰਹਿੰਦਾ ਹੈ। ਜਿਹੜੀ ਔਗਣ ਵਾਲੀ ਹੈ ਔਗਣਾਂ ਵਾਲਿਆਂ 'ਚ ਮਿਲ ਕੇ ਖੁਸ਼ ਰਹਿੰਦੀ ਹੈ। ਇਉਂ ਪਾਪਾ ਰੂਪੀ ਔਗਣਾਂ ਵਾਲੀ ਇਹ ਜਿੰਦ ਹੈ, ਇਹ ਔਗਣਿਆਰ ਕੁਸੰਗਤ 'ਚ ਮਿਲੀ ਰਹਿੰਦੀ ਹਰ ਵਕਤ।
ਕੱਚੀ ਮਤ ਫੀਕਾ ਮੁਖ ਬੋਲੇ।
ਉਹਨਾਂ ਦੀ ਕੱਚੀ ਮੱਤ ਝੂਠੀ ਮੱਤ ਹੈ, ਫਿੱਕਾ ਬੇਰਸੀਆਂ ਵਾਲੀਆਂ ਗੱਲਾਂ ਮੂੰਹੋਂ ਬੋਲਦੇ ਆ ਪੁਰਖ।
ਦੁਰਮਤ ਨਾਮ ਨਾ ਪਾਈ ਹੈ।
ਇਹ ਖੋਟੀ ਮੱਤ ਵਾਲਿਆਂ ਨੂੰ ਮਹਾਰਾਜ ਦੇ ਨਾਮ ਦੀ ਪ੍ਰਾਪਤੀ ਨਹੀਂ ਕੀਤੀ ਇਹ ਪਿਆਰੇ।
ਔਗਣਿਆਰੀ ਕੰਤ ਨਾ ਭਾਵੈ।
ਜਿਹੜੀ ਔਗਣਾਂ ਵਾਲੀ ਇਸਤਰੀ ਹੈ ਉਹ ਪਤੀ ਨੂੰ ਚੰਗੀ ਨਹੀਂ ਲੱਗਦੀ। ਇਸੇ ਪ੍ਰਕਾਰ ਜਿਹੜੀ ਔਗਣਾਂ ਵਾਲੀ ਰੂਹ ਹੈ ਉਹ ਵਾਹਿਗੁਰੂ ਪਤੀ ਨੂੰ ਨਹੀਂ ਚੰਗੀ ਲੱਗਦੀ ਹੈ।
ਮਨ ਕੀ ਜੂਠੀ ਝੂਠ ਕਮਾਵੈ।
ਜਿਹੜੀ ਸਾਧ ਸੰਗਤ ਝੂਠ ਬੋਲਣ 'ਚ ਮਨ ਦੀ ਝੂਠੀ ਹੈ, ਉਹ ਝੂਠ ਤਾਂ ਹੀ ਵਿਸ਼ੇ ਦੀ ਕਮਾਈਆਂ ਨੂੰ ਕਰਦੀ ਰਹਿੰਦੀ, ਹਰ ਵਕਤ ਵਕਾਰਾਂ ਦੇ ਵਿੱਚ ਹੀ ਲੱਗੀ ਰਹਿੰਦੀ ਹੈ।
ਫਿਰ
ਅਵਿਦਿਆ ਰੂਪੀ ਝੂਠ ਕਰਕੇ ਮਨ ਦੀ ਝੂਠੀ ਹੈ। ਅੱਗੇ
ਝੂਠ ਕਮਾਵੈ।
ਇਹ ਝੂਠ ਅਵਿਦਿਆ ਦੀਆਂ ਗੱਲਾਂ ਕਮਾਉਂਦੀ ਹਰ ਵਕਤ।
ਪਿਰ ਕਾ ਸਾਉ ਨਾ ਜਾਣੈ ਮੂਰਖ,
ਐਸੀ ਮੂਰਖ ਹੈ ਪਤੀ ਅਕਾਲ ਪੁਰਖ ਦੇ ਸਵਾਦ ਰਸ ਨੂੰ, ਪ੍ਰਯੋਜਨ ਨੂੰ, ਲਾਭ ਨੂੰ ਨਹੀਂ ਜਾਣਦੀ ਹੈ।
ਬਿਨ ਗੁਰ ਬੂਝ ਨਾ ਪਾਈ ਹੇ।
ਸਤਿਗੁਰੂ ਸਾਹਿਬ ਤੋਂ ਬਗੈਰ ਬੂਝ ਸਿੱਖਿਆ ਨਹੀਂ ਕਿਸੇ ਨੇ ਪ੍ਰਾਪਤ ਕੀਤੀ, ਸਮਝ ਨਹੀਂ ਕਿਸੇ ਨੇ ਪਾਉਣਾ ਕੀਤੀ ਹੈ।
ਦੁਰਮਤ ਖੋਟੀ ਖੋਟ ਕਮਾਵੈ,
ਜਿਹੜੀ ਖੋਟੀ ਮਤ ਵਾਲਿਆਂ ਪੁਰਖਾਂ ਦੀ ਕੁਸੰਗਤ ਕਰਨ ਵਾਲੀ ਹੈ, ਉਹ ਦੁਰਮਤਨ ਖੋਟੀ ਹੈ ਤੇ ਖੋਟਤਾਈ ਦੇ ਧਰਮ ਤੋਂ ਹੀਣੇ ਕਰਮਾਂ ਨੂੰ ਕਮਾਉਂਦੀ ਰਹਿੰਦੀ, ਪਾਪਾਂ ਵਾਲੇ ਕਰਮਾਂ ਨੂੰ।
ਸੀਗਾਰ ਕਰੇ ਪਿਰ ਖਸਮ ਨਾ ਭਾਵੈ।
ਜਿਹੜੀ ਸਾਧ ਸੰਗਤ ਜੀ ਬੁਰੀ ਹੈ, ਉੱਤੋਂ ਸ਼ਿੰਗਾਰਾਂ ਕਰਦੀ ਹੈ, ਸ਼ਿੰਗਾਰਾਂ ਕਰਕੇ ਪਤੀ ਨੂੰ ਨਹੀਂ ਉਹ ਚੰਗੀ ਲੱਗਦੀ ਹੈ। ਇਸੇ ਪ੍ਰਕਾਰ
ਦੁਰਮਤ ਖੋਟੀ ਖੋਟ ਕਮਾਵੈ,
ਜਿਹੜੀ ਖੋਟੀ ਖੋਟੀ ਮਤ ਸਿੱਖਿਆ ਕਰਕੇ ਖੋਟੀ ਹੋਈ ਹੈ, ਉਹ ਖੋਟ ਸਵੈ ਧਰਮ ਪਾਪਾਂ ਦੇ ਕਰਮਾਂ ਨੂੰ ਕਮਾਉਂਦੀ ਰਹਿੰਦੀ ਹੈ।
ਸੀਗਾਰ ਕਰੇ ਪਿਰ ਖਸਮ ਨਾ ਭਾਵੈ।
ਉਤੋਂ ਆਸਣ ਵੀ ਲਾਉਂਦੇ ਹੈ, ਤਿਲਕ ਛਾਪਾ ਵੀ ਲਾਉਂਦੇ, ਸ਼ਿੰਗਾਰ ਵੀ ਕਰਦੇ ਹੈ, ਪਤੀ ਅਕਾਲ ਪੁਰਖ ਮਾਲਕ ਨੂੰ ਉਹ ਭਾਉਂਦੇ ਨਹੀਂ, ਨਾ ਇਸ ਲੋਕ 'ਚ ਨਾ ਪਰਲੋਕ ਵਿੱਚ।
ਗੁਣਵੰਤੀ ਸਦਾ ਪਿਰ ਰਾਵੈ,
ਗੁਣਵੰਤੀ ਕੌਣ ਹੈ? ਜੋ ਦਿਸਾ ਗੁਰ ਸਿੱਖਣ ਤੇ ਨਿਰਮਲ ਲਾਗੋਂ ਪਾਏ ਜੀਉ, ਆਖਾਂ ਬਿਰਥਾ ਜੀ ਗੁਰ ਸੱਜਣ ਦੇਵ ਮਿਲਾਏ ਜੀਉ। ਐਸੇ ਗਿਆਨ ਆਦਿ ਗੁਣਾਂ ਵਾਲੀ ਜਿਹੜੀ ਸਤ ਸੰਤੋਖ ਸਿੰਗਾਰੀਆਂ, ਮਿੱਠਾ ਬੋਲਣੀ, ਇਹ ਜਿਹੜੀਆਂ ਗੁਣਾਂ ਵਾਲੀਆਂ ਮਹਾਂਪੁਰਖ ਸਖੀਆਂ ਹਨ,
ਸਦਾ ਪਿਰ ਰਾਵੈ।
ਉਹ ਸਦਾ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣਦੀਆਂ ਹਨ, ਉਚਾਰਦੇ ਹਨ।
ਸਤਿਗੁਰ ਮੇਲ ਮਿਲਾਈ ਹੇ,
ਸਤਿਗੁਰੂ ਸਾਹਿਬ ਜੀ ਨੇ ਆਪਦੇ ਮੇਲ 'ਚ ਉਹਨਾਂ ਦੀ ਬਿਰਤੀ ਮਿਲਾ ਦਿੱਤੀ। ਇਹ ਪਿਆਰੇ
ਆਪੇ ਹੁਕਮ ਕਰੇ ਸਭ ਵੇਖੈ।
ਆਪ ਹੀ ਮਹਾਰਾਜ ਸਾਰਿਆਂ 'ਚ ਹੁਕਮ ਕਰਨ ਵਾਲਾ ਹੈ ਤੇ ਆਪ ਹੀ ਹੁਕਮ ਮੰਨਣ ਵਾਲੇ ਜਿਹੜੇ ਮਨ ਕਰਕੇ ਹੈ ਰਜਾ ਚੱਲਦੇ ਹੈ, ਇੱਕ ਹੁਕਮ ਤੋਂ ਉਲਟ ਚੱਲਣ ਵਾਲੇ ਹੈ, ਸਾਰਿਆਂ ਨੂੰ ਆਪ ਵੇਖਦਾ ਹੈ। ਹੁਕਮ ਉਹਨਾਂ ਤੇ ਕੀਤਾ ਜਿਹੀ ਕਿ ਇਹਦੀ ਵਾਸ਼ਨਾ ਹੈ, ਉਹਦੀ ਕਰਨੀ ਅਨੁਸਾਰ।
ਇਕ ਨਾ ਬਖਸ਼ ਲਏ ਧੁਰ ਲੇਖੈ,
ਜਿਹੜੇ ਧੁਰੋਂ ਮਹਾਰਾਜ ਸਾਹਿਬ ਜੀ ਦੇ ਪਾਸੋਂ ਨਿਸ਼ਕਾਮ ਕਰਮ ਕਰਕੇ ਲੇਖਾ ਲਿਖਾ ਲਿਆਏ ਹੈ, ਉਹਨਾਂ ਨੂੰ ਇਸ ਮਨੁੱਖ ਜਨਮ 'ਚ ਬਖਸ਼ ਲੈਂਦਾ ਹੈ। ਧੁਰੋਂ ਹੀ ਆਦਿ ਤੋਂ ਲਾ ਕੇ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਲੇਖਾ ਲਿਖਦੇ ਆ ਹਿਰਦੇ 'ਚ, ਉਹਨਾਂ ਨੂੰ ਇੱਕ ਨੂੰ ਬਖਸ਼ ਲੈਂਦਾ ਹੈ। ਇੱਕ ਆਪੇ ਬਖਸ਼ ਲਏ,
ਇਕ ਨਾ ਬਖਸ਼ ਲਏ ਧੁਰ ਲੇਖੈ।
ਇੱਕ ਨੂੰ ਸਤਿਗੁਰੂ ਜੀ ਬਖਸ਼ ਲੈਂਦੇ ਹੈ। ਧੁਰੋਂ ਜਿਨ੍ਹਾਂ ਦੇ ਲੇਖ ਲਿਖੇ ਇਸ ਮਨੁੱਖਾ ਜਨਮ 'ਚ ਪਰਮੇਸ਼ਰ ਦੀ ਇਹਨੂੰ ਪ੍ਰਾਪਤੀ ਹੋ ਜਾਏਗੀ। ਧੁਰ ਆਦਿ ਰੂਪ ਪਰਮੇਸ਼ਰ ਨੂੰ ਜਿਹੜੇ ਲੇਖੇ ਲਿਖਦੇ ਹਨ, ਜਾਣਦੇ ਹੈ, ਉਹ ਲੇਖੇ ਪ੍ਰਵਾਨਗੀ 'ਚ ਪੈ ਗਏ ਧੁਰੋਂ ਹੀ।
ਅਨ ਦਿਨ ਨਾਮ ਰਤੇ, ਅਨ ਦਿਨ ਨਾਮ ਰਤੇ ਸੱਚ ਪਾਇਆ,
ਜਿਹੜੇ ਰਾਤ ਨੇ ਮਹਾਰਾਜ ਨਾਮ 'ਚ ਰੰਗੇ ਹੋਏ ਹੈ, ਉਹਨਾਂ ਨੇ ਸੱਚ ਸਰੂਪ ਸੁਖ ਨੂੰ ਪਾ ਲਿਆ ਹੈ।
ਆਪੇ ਮੇਲ ਮਿਲਾਈ ਹੇ।
ਆਪਣੇ ਸਰੂਪ ਦੇ ਜਿਹੜੇ ਮੇਲੇ ਹੋਏ ਬ੍ਰਹਮ ਗਿਆਨੀ, ਉਹਨਾਂ ਦੇ ਮੇਲ 'ਚ ਉਹਨਾਂ ਦੀ ਬਿਰਤੀ ਮਿਲਾ ਦਿੱਤੀ ਹੈ।
ਆਪੇ ਮੇਲੇ ਜੋ ਸਤਿਗੁਰੂ ਆਪਣੇ ਸਰੂਪ 'ਚ ਮੇਲੇ ਹੋਏ ਹੈ, ਉਹਨਾਂ ਦੇ ਮੇਲ 'ਚ ਉਹਨਾਂ ਨੂੰ ਮੇਲਿਆ ਹੈ। ਜੋ ਗੁਰਾਂ ਦੇ ਮੇਲ 'ਚ ਮਿਲੇ ਹੈ, ਉਹ ਆਪਣੇ ਨਾਮ ਦੇ ਮੇਲ 'ਚ ਮੇਲੇ ਹੈ। ਜਿਨ੍ਹਾਂ ਨੂੰ ਨਾਮ ਦੇ ਮੇਲ 'ਚ ਮੇਲੇ ਨੂੰ ਆਪਣੇ ਸਰੂਪ 'ਚ ਮਿਲਾ ਲਿਆ ਹੈ।
ਹਉਮੈ ਧਾਤ ਮੋਹ ਰਸ ਲਾਈ।
ਸਾਧ ਸੰਗਤ ਜਿਹੜੀ ਹਉਮੈ ਦੇਹ ਦੀ ਅਤੇ ਧਾਤ ਮਾਇਆ ਲੱਗੀ ਹੋਈ ਹੈ, ਹਉਮੈ ਧਾਤ
ਮੋਹ ਰਸ ਲਾਈ।
ਸੰਬੰਧੀਆਂ ਦਾ ਮੋਹ ਲੱਗਾ ਹੋਇਆ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ 'ਚ ਰਸ ਪ੍ਰੇਮ ਲਾਇਆ ਹੋਇਆ, ਇਹਨਾਂ ਚੀਜ਼ਾਂ ਵਿੱਚ ਲੱਗੇ ਹੋਏ ਹਨ ਜਿਹੜੇ ਪੁਰਖ।
ਗੁਰਮੁਖ ਲਿਵ ਸਾਚੀ ਸਹਿਜ ਸਮਾਈ।
ਅਗਿਆਨੀ ਪੁਰਖ ਜਿਹੜੇ ਆ ਧਾਤ ਮਾਇਆ ਨੇ ਹਉਮੈ 'ਚ ਵੇੜ ਕੇ ਸਰੀਰਾਂ ਦੇ ਮੋਹ ਤੇ ਰਸਾਂ ਕਸਾਂ 'ਚ ਬਿਰਤੀ ਲਾ ਛੱਡੀ ਅਗਿਆਨੀਆਂ ਦੀ। ਹਉਮੈ ਧਾਤ ਮੋਹ ਰਸ ਲਾਈ, ਜਿਹੜੇ ਹਉਮੈ ਵਾਲੇ ਪੁਰਖ ਜੂਨਾਂ 'ਚ ਧੌਂਦੇ ਫਿਰਦੇ ਐ, ਸਰੀਰਾਂ ਨਾਲ ਮੋਹ ਲਾਉਣੇ ਕਰਕੇ ਰਸਾਂ ਵਿੱਚ ਲੱਗੀ ਹੋਈ ਹੈ ਚਿੱਤ ਦੀ ਬਿਰਤੀ ਭੋਗਾਂ ਵਿੱਚ ਉਹਨਾਂ ਦੀ। ਹਉਮੈ ਧਾਤ ਮੋਹ ਰਸ ਲਾਈ, ਅਗਿਆਨੀਆਂ ਪੁਰਖਾਂ ਦੀ ਜਿਹੜੀ ਹੈ ਧਾਤ ਮਾਇਆ ਨੇ ਦੇਹ ਦੀ ਹਉਮੈ ਵਿੱਚ ਤੇ ਸੰਬੰਧੀਆਂ ਦੇ ਮੋਹ ਦੇ ਰਸ ਵਿੱਚ ਬਿਰਤੀ ਲਾਤੀ ਹੈ।
ਗੁਰ ਗੁਰਮੁਖ ਲਿਵ ਸਾਚੀ ਸਹਿਜ ਸਮਾਈ।
ਗੁਰਮੁਖਾਂ ਦੀ ਲਿਵ ਵਾਹਿਗੁਰੂ 'ਚ ਸੱਚੀ ਲੱਗੀ ਹੋਈ ਹੈ, ਉਹ ਸਹਿਜੇ ਵਾਹਿਗੁਰੂ 'ਚ ਸਮਾਏ ਰਹਿੰਦੇ ਹਨ। ਅਗਿਆਨੀਆਂ ਦੇ ਅੰਦਰ ਹਉਮੈ ਦੀ ਧੌਣੀ ਹੈ ਤੇ ਪਦਾਰਥਾਂ ਦੇ ਮੋਹ ਵਿੱਚ ਰਸਾਂ ਕਸਾਂ 'ਚ ਲੱਗੀ ਹੋਈ ਬਿਰਤੀ ਉਹਨਾਂ ਦੀ।
ਗੁਰਮੁਖ ਲਿਵ ਸਾਚੀ ਸਹਿਜ ਸਮਾਈ।
ਜਿਹੜੇ ਗੁਰਮੁਖਾਂ ਨੇ ਉਹਨਾਂ ਦੀ ਸੱਚੀ ਲਿਵ ਮਹਾਰਾਜ 'ਚ ਲੱਗੀ ਹੋਈ ਹੈ, ਸਾਚੀ ਲਿਵ ਦੇਹ ਨਿਮਾਣੀ, ਉਹਨਾਂ ਦੀ ਸਹਿਜੇ ਮਹਾਰਾਜ ਦੇ ਸਰੂਪ 'ਚ ਬਿਰਤੀ ਸਮਾ ਗਈ ਹੈ, ਮਿਲ ਗਈ ਹੈ।
ਆਪੇ ਮੇਲੈ ਆਪੇ ਕਰ ਵੇਖੈ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਆਪਣੇ ਸੰਗਤ ਦੇ ਨਾਲ ਮੇਲ ਲੈਂਦੇ ਹੈ, ਆਪ ਹੀ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਕਿਰਪਾ ਦ੍ਰਿਸ਼ਟੀ ਕਰਕੇ ਨਜ਼ਰ ਨਾਲ ਵੇਖਦੇ ਹੈ। ਆਪ ਹੀ ਜਿਨ੍ਹਾਂ ਨੂੰ ਸੰਗਤ ਨਾਲ ਮੇਲਦੇ ਹੈ, ਆਪ ਹੀ ਉਹਨਾਂ ਅੰਦਰ ਨਾਮ ਦਾ ਅਭਿਆਸ ਕਰਦਾ ਹੈ ਤੇ ਆਪ ਹੀ ਉਹਨਾਂ ਦੇ ਤਾਈਂ ਨਜ਼ਰ ਕਰਕੇ ਵੇਖਦਾ ਹੈ। ਜਿਨ੍ਹਾਂ ਨੂੰ ਨਜ਼ਰ ਕਰਕੇ ਵੇਖਦਾ ਹੈ ਉਹ ਆਪਣੇ ਸਰੂਪ ਨੂੰ ਵੇਖ ਲੈਂਦੇ, ਜਿਵੇਂ ਹੱਥ 'ਚ ਵੇਖ ਲਈਦਾ ਆਪਣਾ ਅੱਖਾਂ ਨਾਲ, ਐ ਸਰੂਪ ਨੂੰ ਪ੍ਰਗਟ ਕਰਕੇ ਵੇਖ ਲੈਂਦੇ ਹੈ।
ਬਿਨ ਸਤਿਗੁਰ ਬੂਝ ਨਾ ਪਾਈ।
ਸਤਿਗੁਰੂ ਸਾਹਿਬ ਤੋਂ ਬਗੈਰ ਇਹ ਬੂਝ ਸਾਧ ਸੰਗਤ ਜੀ ਸਿੱਖਿਆ ਨਹੀਂ ਕਿਸੇ ਨੂੰ ਪਾਉਣਾ ਕੀਤੀ ਹੈ, ਸਮਝ ਵੀ ਨਹੀਂ ਕਿਸੇ ਨੂੰ ਪਾਈ ਹੈ।
ਇਕ ਸ਼ਬਦ ਵਿਚਾਰ ਸਦਾ ਜਨ ਜਾਗੇ।
ਇੱਕ ਗੁਰਮੁਖ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਰਹਿੰਦੇ ਬ੍ਰਹਮ ਦੀ, ਸਦਾ ਉਹ ਗਿਆਨ ਵਾਸਤੇ ਜਾਗ ਪਏ ਹਨ ਪਿਆਰੇ।
ਇਕ ਮਾਇਆ ਮੋਹ ਸੋਏ ਰਹੇ ਅਭਾਗੇ।
ਇੱਕ ਇਹੋ ਜਿਹੇ ਭਾਗਾਂ ਤੋਂ ਹੀਣੇ ਹੈ, ਉਹ ਮਾਇਆ ਦੇ ਮੋਹ 'ਚ ਹੀ ਹਰ ਵਕਤ ਅਵਿਦਿਆ ਨੀਂਦ ਸੁੱਤੇ ਹੀ ਰਹਿੰਦੇ ਹਨ।
ਆਪੇ ਕਰੇ ਕਰਾਏ ਆਪੇ,
ਮੇਰਾ ਵਾਹਿਗੁਰੂ ਆਪ ਹੀ ਗੁਰਮੁਖਾਂ ਤੋਂ ਨਾਮ ਅਭਿਆਸ ਕਰਾਉਂਦਾ ਹੈ ਤੇ ਆਪ ਹੀ ਕਰਦਾ ਗੁਰਮੁਖਾਂ ਦੇ ਹਿਰਦੇ 'ਚ ਬੈਠ ਕੇ। ਐਵੇਂ ਮਨਮੁਖਾਂ ਦੇ ਜਿਹੜੇ ਕਰਮ ਆ, ਕਰਮਾਂ ਅਨੁਸਾਰ ਫਲ ਪ੍ਰਦਾਤਾ, ਉਹਨਾਂ ਦੀ ਵਾਸ਼ਨਾ ਦਾ ਪ੍ਰੇਰਿਆ ਕਰਦਾ ਕਰਾਉਂਦਾ ਹੈ ਆਪ ਹੀ।
ਹੋਰ ਕਰਨਾ ਕਿਛੂ ਨਾ ਜਾਈ ਹੇ।
ਹੋਰ ਕਿਸੇ ਦੇ ਪਾਸੋਂ ਕੁਝ ਨਹੀਂ ਕੀਤਾ ਜਾ ਸਕਦਾ, ਕਰਮਾਂ ਅਨੁਸਾਰ ਫਲ ਦੇਈ ਜਾਂਦਾ ਪਰਮੇਸ਼ਰ।
ਕਾਲ ਮਾਰ ਗੁਰ ਸ਼ਬਦ ਨਿਵਾਰੇ,
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਦੇ ਹੈ, ਇਹ ਜਿਹੜਾ ਸਾਰਿਆਂ ਨੂੰ ਕਾਲ ਮਾਰਨ ਵਾਲਾ ਹੈ, ਇਸ ਨੂੰ ਨਿਵਰਤ ਕਰ ਲੈਂਦੇ ਹੈ। ਕਾਲ ਨੂੰ ਵੀ ਮਾਰ ਲੈਂਦੇ ਹੈ, ਮਾਰ ਕਾਮ ਆਦਿਕਾਂ ਨੂੰ ਵੀ ਗੁਰੂ ਸਾਹਿਬ ਦੇ ਸ਼ਬਦ ਨਾਲ ਨਿਵਰਤ ਕਰ ਲੈਂਦੇ ਹਨ।
ਹਰ ਕਾ ਨਾਮ ਰਖੈ ਉਰ ਧਾਰੇ।
ਜੋ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਦੇ ਹਨ।
ਸਤਿਗੁਰ ਸੇਵਾ ਤੇ ਸੁਖ ਪਾਇਆ,
ਜਿਸ ਕਿਸੇ ਨੇ ਸੁਖ ਪਾਇਆ ਸਾਧ ਸੰਗਤ ਜੀ, ਸਤਿਗੁਰਾਂ ਦੀ ਸੇਵਾ ਟਹਿਲ ਕਰਕੇ ਸੁਖ ਪਾਇਆ ਹੈ।
ਹਰ ਕੈ ਨਾਮ ਸਮਾਈ ਹੇ।
ਉਹਨਾਂ ਦੀ ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਸਮਾ ਗਈ, ਲੀਨ ਹੋ ਗਈ ਇਹ ਪਿਆਰੇ।
ਦੂਜੈ ਭਾਏ ਫਿਰੈ ਦੀਵਾਨੀ,
ਜਿਹੜੀ ਦੁਐਤ ਭਾਜ ਲੱਗੀ, ਕੋ ਹੰਨੇ ਦੀ ਕੋ ਬੰਨੇ ਦੀ, ਉਹ ਭਾਈ ਦੀਵਾਨੀ ਕਮਲੀ ਤੁਰੀ ਫਿਰਦੀ, ਕੋਈ ਬੰਨਿਆਂ ਨੂੰ ਖੇਤਾਂ ਨੂੰ ਜਾ ਮੱਥਾ ਟੇਕਿਆ, ਕਿਸੇ ਘੋੜੇ ਦੀ ਕਾਠੀ ਨੂੰ ਮੱਥਾ ਟੇਕ ਲਿਆ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਦੁਐਤ ਭਾਜ ਲੱਗੀ ਹੋਈ ਦੀਵਾਨੀ ਕਮਲੀ ਤੁਰੀ ਫਿਰਦੀ ਹੈ ਸ੍ਰਿਸ਼ਟੀ।
ਮਾਇਆ ਮੋਹ ਦੁਖ ਮਾਹਿ ਸਮਾਨੀ।
ਮਾਇਆ ਦੇ ਮੋਹ ਕਰਕੇ ਦੁੱਖ ਵਿੱਚ ਹੀ ਉਹਨਾਂ ਦੀ ਬਿਰਤੀ ਹਰ ਵਕਤ ਲੀਨ ਹੋਈ ਰਹਿੰਦੀ ਹੈ।
ਬਹੁਤੇ ਭੇਖ ਕਰੈ ਨਹਿ ਪਾਏ,
ਬਾਹਲਿਆਂ ਭੇਖਾਂ ਨੂੰ ਕਰਦੇ ਆ, ਜਿਹੀ ਜੀ ਮੌਸਮ ਆਈ ਉਹੋ ਜਿਹਾ ਅਕਾਲੀਆਂ ਦਾ ਭੇਖ, ਕਾਲੇ ਲੀੜੇ ਪਾ ਬੈਠੇ, ਸਾਧਾਂ ਦਾ ਆਇਆ ਤਾਂ ਕੁੰਭਾਂ ਤੇ ਜਾ ਕੇ ਭਗਵੇਂ ਲੀੜੇ ਰੰਗ ਬੈਠੇ। ਇਸ ਪ੍ਰਕਾਰ ਜਿਹੜਾ ਅਸਲੀ ਨਿਸ਼ਚਾ ਨਾ ਹੋਣਾ ਗੁਰਸਿੱਖੀ ਤੇ ਉੱਤੋਂ ਬਣਾਵਟ ਬਣਾ ਕੇ ਰੱਖਣੀ, ਇਹ ਬਹੁਤੇ ਭੇਖ ਹਨ ਜਿਹੜੇ ਜੋਗੀ ਜੰਗਮ ਸੇਵੜੇ ਸੰਨਿਆਸੀ ਤੇ ਦਰਵੇਸ਼ ਆਦਿਕ
ਬਹੁਤੇ ਭੇਖ ਕਰੈ ਨਹਿ ਪਾਏ।
ਨਹੀਂ ਉਹ ਵਾਹਿਗੁਰੂ ਦੇ ਸਰੂਪ ਨੂੰ ਪਾ ਸਕਦੇ ਐਸੇ ਪੁਰਖ।
ਬਿਨ ਸਤਿਗੁਰ ਸੁਖ ਨਾ ਪਾਈ ਹੇ।
ਸਤਿਗੁਰੂ ਸਾਹਿਬ ਤੋਂ ਬਗੈਰ ਸੁਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਇਹ ਪਿਆਰੇ।
ਕਿਸ ਨੂੰ ਕਹੀਐ ਜਾਂ ਆਪ ਕਰਾਏ,
ਕਿਸ ਨੂੰ ਭਾਈ ਕਹੀਏ, ਬ੍ਰਹਮ ਵੇਤੇ ਜਿਹੜੇ ਹਨ ਪ੍ਰਵੇਰ ਪ੍ਰੇਰਕ ਚੇਤਨ ਨੂੰ ਸਮਝਦੇ ਹੈ, ਕਿਉਂਕਿ ਵਾਹਿਗੁਰੂ ਸੁਤੰਤਰ ਹੈ, ਇਸ ਕਰਕੇ ਕਿਹਨੂੰ ਜਾ ਕੇ ਕਹੀਏ?
ਜਾਂ ਆਪ ਕਰਾਏ।
ਜਦੋਂ ਉਹਨਾਂ ਦੀ ਅੰਦਰਲੀ ਮਨ ਦੀ ਵਾਸ਼ਨਾ ਅਨੁਸਾਰ ਆਪ ਹੀ ਕਰਾਉਂਦਾ ਹੈ ਫਲ ਪ੍ਰਦਾਤਾ।
ਜਿਤ ਭਾਵੈ ਤਿਤ ਰਾਹ ਚਲਾਏ।
ਗੁਰਮੁਖ ਜਿਹੜੇ ਆ ਜੀਆਂ ਦੇ ਕਰਮ ਨਹੀਂ ਵਿਚਾਰਦੇ, ਉਹ ਜਾਣਦਾ ਕਿ ਜਿਸ ਤਰ੍ਹਾਂ ਭਾਉਂਦਾ ਹੈ ਉਹਨਾਂ ਰਾਹ ਵਿੱਚ ਉਹਨਾਂ ਨੂੰ ਤੋਰਿਆ ਹੈ। ਜਿਹੜੇ ਗੁਰਮੁਖਾਂ ਦੀ ਸੰਗਤ ਕਰਦੇ ਹੈ ਉਹਨਾਂ ਨੂੰ ਆਪਦੇ ਰਾਹ ਤੋਰਿਆ ਭਾਵ ਭਗਤੀ ਦੇ। ਜਿਹੜੇ ਮਨਮੁਖਾਂ ਦੀ ਸੰਗਤ ਕਰਦੇ ਹੈ ਉਹਨਾਂ ਨੂੰ ਦੁਰਮਤ ਦੇ ਰਾਹ ਤੋਰਿਆ ਹੈ। ਇਹ ਉਹਦੇ ਰਜਾ ਵਿੱਚ ਹੀ ਹੈ, ਉਹਨਾਂ ਪਰ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਆਪੇ ਮਿਹਰਬਾਨ ਸੁਖ ਦਾਤਾ।
ਆਪ ਹੀ ਮਿਹਰਬਾਨ ਹੈ, ਜਿਨ੍ਹਾਂ ਤੇ ਮਿਹਰਬਾਨੀ ਕਰਦਾ, ਸੁੱਖਾਂ ਦਾ ਦਾਤਾ, ਉਹਨਾਂ ਨੂੰ ਸਰਬ ਸੁੱਖ ਬਖਸ਼ ਦਿੰਦਾ ਹੈ।
ਜਿਉ ਭਾਵੈ ਤਿਵੈ ਚਲਾਈ ਹੈ।
ਜਿਵੇਂ ਵਾਹਿਗੁਰੂ ਨੂੰ ਪਿੱਛੇ ਭਾਉਂਦਾ ਸੀ ਉਵੇਂ ਸ੍ਰਿਸ਼ਟੀ ਚਲਾਈ ਸੀ, ਜਿਵੇਂ ਹੁਣ ਭਾਉਂਦਾ ਇਵੇਂ ਚਲਾਈ, ਅੱਗੇ ਨੂੰ ਚਲਾਏਗਾ। ਹੇ ਪਿਆਰੇ,
ਆਪੇ ਕਰਤਾ ਆਪੇ ਭੁਗਤਾ।
ਆਪ ਹੀ ਸਾਰੇ ਜਗਤ ਨੂੰ ਕਰਨ ਵਾਲਾ ਹੈ ਪਰਮੇਸ਼ਰ, ਆਪ ਹੀ ਸਾਰਿਆਂ ਦੇ ਤਾਈਂ ਭੁਗਤਾ ਪਦਾਰਥਾਂ ਨੂੰ ਭੁਗਤਾਉਣ ਵਾਲਾ ਹੈ, ਆਪ ਹੀ ਕਰਤਾ ਹੈ ਜੀਵ ਰੂਪ, ਆਪ ਹੀ ਭੋਗਤਾ ਰੂਪ ਹੈ, ਆਪ ਹੀ ਕਰਤਾ ਈਸ਼ਵਰ ਰੂਪ ਹੈ, ਆਪ ਹੀ ਭੋਗਤਾ ਰੂਪ ਜੀਵ ਰੂਪ ਹੈ, ਆਪ ਹੀ ਕਰਤਾ ਪੁਰਖ ਸਦਾ ਸੁਤੰਤਰ ਹੈ ਤੇ ਆਪ ਹੀ ਜਗਿਆਸੂਆਂ ਦਿੱਤੇ ਹੋਏ ਅਰਪੇ ਹੋਏ ਭੋਜਨਾਂ ਨੂੰ ਭੁਗਤਾ ਭੋਗਣ ਵਾਲਾ ਹੈ, ਗ੍ਰਹਿਣ ਕਰਨ ਵਾਲਾ ਹੈ।
ਆਪੇ ਸੰਜਮ ਆਪੇ ਜੁਗਤਾ।
ਆਪ ਹੀ ਸੰਜਮੀ ਸਾਧਨਾ ਦੇ ਕਰਨ ਵਾਲਾ ਹੈ ਅਤੇ ਆਪ ਹੀ ਜੁਗਤਾ ਜੁੜਿਆ ਹੋਇਆ ਆਪਦੇ ਸਰੂਪ ਵਿੱਚ।
ਆਪੇ ਨਿਰਮਲ ਮਿਹਰਬਾਨ ਮਧਸੂਦਨ।
ਆਪ ਹੀ ਮਾਇਆ ਦੀ ਮੈਲ ਤੋਂ ਨਿਰਮਲ ਉਜਲ ਹੈ, ਆਪ ਹੀ ਮਿਹਰਬਾਨੀ ਕਰਨ ਵਾਲਾ ਹੈ, ਆਪ ਹੀ ਮਧੂ ਆਦਿਕ ਦੈਂਤਾਂ ਨੂੰ ਸੂਦਨ ਕੱਟਣ ਵਾਲਾ ਹੈ, ਆਪ ਹੀ ਮਧੂ ਹੰਕਾਰ ਜਿਹੜੇ ਮਨ ਦੇ ਅੰਦਰ ਹੰਕਾਰ ਆਦਿਕ ਹੈ, ਇਹਨਾਂ ਦੈਂਤਾਂ ਨੂੰ ਸੂਦਨ ਕੱਟਣ ਵਾਲਾ ਹੈ।
ਜਿਸ ਦਾ ਹੁਕਮ ਨਾ ਮੇਟਿਆ ਜਾਈ ਹੈ।
ਹੇ ਭਾਈ, ਜਿਸ ਵਾਹਿਗੁਰੂ ਦਾ ਹੁਕਮ ਕਿਸੇ ਪਾਸੋਂ ਮੇਟਿਆ ਨਹੀਂ ਜਾਂਦਾ, ਰਜਾ ਵਿੱਚ ਸਭ ਨੂੰ ਚੱਲਣਾ ਪੈਂਦਾ ਹੈ।
ਸੇ ਵਡ ਭਾਗੀ ਜਿਨੀ ਏਕੋ ਜਾਤਾ।
ਸੇ ਤਿੰਨਾਂ ਲੋਕਾਂ ਚੋਂ ਵੱਡਿਆਂ ਭਾਗਾਂ ਵਾਲੇ ਪੁਰਖ ਹਨ ਜਿਨ੍ਹਾਂ ਨੇ ਇੱਕ ਅਕਾਲ ਪੁਰਖ ਨੂੰ ਜਾਣ ਲਿਆ ਹੈ।
ਘਟ ਘਟ ਵਸ ਰਹਿਆ ਜਗ ਜੀਵਨ ਦਾਤਾ।
ਉਹ ਸਾਰੇ ਜਗਤ ਦਾ ਜੀਵਨ ਰੂਪ ਦਾਤਾ ਸਾਰਿਆਂ ਘਟਾਂ ਘਟਾਂ 'ਚ ਇੱਕ ਰਸ ਵਸ ਰਿਹਾ ਹੈ, ਚਾਰ ਚਾਰ ਖਾਣੀਆਂ ਦੇ ਘਟਾਂ ਘਟਾਂ ਵਿੱਚ।
ਇਕ ਥੈ ਗੁਪਤ ਪ੍ਰਗਟ ਹੈ ਆਪੇ।
ਇੱਕ ਹਿਰਦਿਆਂ 'ਚ ਤਾਂ ਗੁਪਤ ਰੂਪ ਹੈ ਅਗਿਆਨੀਆਂ ਦੇ, ਇੱਕ ਗੁਰਮੁਖਾਂ ਦੇ ਅੰਦਰ ਪ੍ਰਗਟ ਸਰੂਪ ਹੈ। ਨਿਰਗੁਣ ਸਰੂਪ ਗੁਪਤ ਹੈ, ਸਰਗੁਣ ਸਰੂਪ ਪ੍ਰਗਟ ਹੈ।
ਗੁਰਮੁਖ ਭ੍ਰਮ ਭਉ ਜਾਈ ਹੈ।
ਗੁਰਮੁਖਾਂ ਦੇ ਅੰਦਰੋਂ ਜਿਹੜਾ ਭਰਮ ਆ ਪੰਜ ਪ੍ਰਕਾਰ ਦਾ, ਸੱਤ ਪ੍ਰਕਾਰ ਦਾ ਭੈ ਚਲਿਆ ਜਾਂਦਾ ਹੈ ਪਿਆਰੇ।
ਗੁਰਮੁਖ ਹਰਿ ਜੀਉ ਏਕੋ ਜਾਤਾ।
ਗੁਰਮੁਖਾਂ ਨੇ ਹਰੀ ਅਕਾਲ ਪੁਰਖ ਜੀ ਨੂੰ ਸਾਰਿਆਂ 'ਚ ਇੱਕੋ ਅਦਵੈਤ ਰੂਪ ਨੂੰ ਜਾਣ ਲਿਆ ਹੈ।
ਆਂਤਰ ਨਾਮ ਸ਼ਬਦ ਪਛਾਤਾ।
ਅੰਦਰ ਪਰਮੇਸ਼ਰ ਦਾ ਨਾਮ ਜਿਨ੍ਹਾਂ ਦੇ ਵਸਿਆ ਹੋਇਆ ਹੈ, ਇਉਂ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਉਹਨਾਂ ਨੂੰ ਸਰੂਪ ਨੂੰ ਪਛਾਣ ਲਿਆ ਹੈ।
ਜਿਸ ਤੂੰ ਦੇਹ ਸੋਈ ਜਨ ਪਾਏ।
ਹੇ ਮਹਾਰਾਜ, ਜਿਨ੍ਹਾਂ ਦੇ ਤਾਈਂ ਤੁਸੀਂ ਅੰਮ੍ਰਿਤ ਨਾਮ ਦੀ ਬਖਸ਼ਿਸ਼ ਦਿੰਦੇ ਹੋ, ਉਹੀ ਜਨ ਤੇਰੇ ਸਰੂਪ ਨੂੰ ਪਾਉਂਦੇ ਹਨ।
ਨਾਨਕ ਨਾਮ ਵਡਾਈ ਹੈ।
ਇਹ ਸਾਰੀ ਮਹਾਰਾਜ ਗੁਰੂ ਸਾਹਿਬ ਜੀ ਕਹਿੰਦੇ ਨੇ ਆਪਦੇ ਨਾਮ ਦੀ ਵਡਿਆਈ ਹੈ ਹੇ ਪਰਮੇਸ਼ਰ।